ਇਹ ਖਬਰ
ਕਾਨੂੰਨ ਦਾ ਰਾਜ ਹੋਵੇ, ਪ੍ਰੋਪਰ ਹੋਵੇ ਸਭ ਕੁਝ। ਇਕੱਲੇ ਜੀਪੀਐਸ ਸਿਸਟਮ ਨਾਲ ਜੇ ਤੁਸੀਂ ਨਸ਼ਾ ਤਸਕਰੀ ਰੋਕਣ ਦਾ ਕੋਈ ਦਾਅਵਾ ਕਰਦਾ, ਤਾਂ ਇਹਨੂੰ ਆਪਾਂ ਛੋਛਾ ਹੀ ਕਹਿ ਸਕਦੇ ਹਾਂ। ਤੁਰ ਕੇ ਤਸਕਰੀ ਕਰਨ ਵਾਲੇ ਬੰਦੇ ਹੈਗੇ, ਡੋਰ ਟੂ ਡੋਰ ਕਰਨ ਵਾਲੇ ਹੈਗੇ ਆ, ਉਹ ਆਮ ਤੌਰ ਤੇ ਸੰਪਰਕ ਦੇ ਵਿੱਚ ਤਾਂ ਹੁੰਦੇ ਹੀ ਹੈਗੇ ਆ। ਲੋਕਾਂ ਦਾ ਰੌਲਾ ਇਹ ਹੈਗਾ ਕਿ ਪੁਲਿਸ ਨੂੰ ਪਤਾ ਹੋਣ ਦੇ ਬਾਵਜੂਦ ਤਸਕਰਾਂ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ। ਇਹ ਇਸ਼ੂ ਹੁਣ ਤੱਕ ਨਹੀਂ ਇੱਥੇ ਉੱਠਿਆ ਹੈਗਾ ਕਿ ਜਿਹੜੇ ਤਸਕਰ ਆ ਉਹ ਭੱਜ ਜਾਂਦੇ ਆ ਜਾਂ ਲੱਭਦੇ ਨਹੀਂ ਹੈਗੇ ਜਾਂ ਉਹਨਾਂ ਦੀਆਂ ਗਤੀਵਿਧੀਆਂ ਬਾਰੇ ਪਤਾ ਨਹੀਂ ਹੈਗਾ। ਜਿਹੜੇ ਨਸ਼ਾ ਤਸਕਰ ਆ, ਉਹ ਆਪਦੀ ਮਤਲਬ ਜਿਹੜੀ ਕੰਮ ਆ ਉਹਦੇ ਬਾਰੇ ਬਹੁਤ ਕਲੀਅਰ ਤੇ ਕਮਿਟਡ ਹੈਗੇ ਆ, ਕਿਉਂਕਿ ਜੇ ਬੰਦੇ ਨੇ ਅਪਰਾਧ ਕਰਨਾ ਹੈਗਾ ਤਾਂ ਤੋੜ ਦੂਗਾ, ਉਹਦੇ ਹੋਰ ਹਜ਼ਾਰ ਬਹਾਨੇ ਵੀ ਹੈਗੇ ਟੁੱਟਣ ਦੇ। ਜ਼ਰੂਰੀ ਤਾਂ ਨਹੀਂ ਬੰਦੇ ਨੇ ਤੋੜਿਆ ਹੈਗਾ, ਉਹ ਮੇਰਾ ਐਕਸੀਡੈਂਟ ਹੋ ਗਿਆ ਜੀ, ਮੇਰਾ ਕਿਸੇ ਨੇ ਤੋੜਤਾ ਜੀ, ਇਸ ਤਰ੍ਹਾਂ ਦਾ ਮਤਲਬ। ਜਿਹੜਾ ਤਸਕਰ ਹੈਗਾ ਉਹ 70 ਕਿਲੋ ਹੈਰੋਇਨ ਲੈ ਕੇ ਟਰੈਵਲ ਕਰ ਰਿਹਾ ਤੇ ਪਤਾ ਉਹ ਮੌਤ ਨਾਲ ਖੇਡ ਰਿਹਾ ਹੈਗਾ, ਇਸ ਦੇ ਬਾਵਜੂਦ ਮਤਲਬ ਜਿਹੜਾ ਹੈਗਾ ਉਹ ਨਸ਼ਾ ਤਸਕਰੀ ਚੋਂ ਬਾਹਰ ਨਹੀਂ ਆ ਰਿਹਾ। ਵੀ ਕੀ ਜੀਪੀਐਸ ਨਾਲ ਉਹਨਾਂ ਦੀ ਸਰਗਰਮੀਆਂ ਤੇ ਨਿਗਾਹ ਰਹਿ ਸਕਦੀ ਹੈ? ਮੇਰਾ ਲੱਗਦਾ ਇਹ ਤਾਂ ਪੋਸੀਬਲ ਨਹੀਂ ਹੈਗਾ। ਉਹਦੀ ਮੂਵਮੈਂਟ ਤੇ ਹੋ ਸਕਦਾ ਕਿ ਉਹ ਅੱਜ Faridkot ਆ ਜਾਂ ਅੱਜ ਦੇਸ਼ ਚੋਂ ਬਾਹਰ ਜਾ ਰਿਹਾ ਹੈਗਾ ਜਾਂ ਬਾਈ ਏਅਰ ਟਰੈਵਲ ਨਹੀਂ ਕਰ ਸਕਦਾ, ਇਹੋ ਜਿਹੀਆਂ ਗੱਲਾਂ ਤਾਂ ਪੋਸੀਬਲ ਹੈ। ਇਹ ਮਤਲਬ ਜਿਹੜਾ ਇਹ ਹੈਗਾ ਕਿ ਵੀ ਨਸ਼ਾ ਵੀ ਆਈ ਜਾਵੇ, ਨਸ਼ੇੜੀ ਵੀ ਆਈ ਜਾਣ, ਤਸਕਰ ਵੀ ਆਈ ਜਾਵੇ ਤੇ ਜੀਪੀਐਸ ਸਿਸਟਮ ਵੀ ਆਈ ਜਾਵੇ, ਇਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨਸ਼ਾ ਤਸਕਰਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਾਲ ਹੀ ਵਿੱਚ ਇੱਕ ਵੱਡਾ ਫੈਸਲਾ ਕੀਤਾ ਹੈ ਕਿ ਜਿਹੜੇ ਜ਼ਮਾਨਤ ਤੇ ਜੇਲ੍ਹ ਚੋਂ ਬਾਹਰ ਆਉਣਗੇ, ਉਹਨਾਂ ਦੇ ਇੱਕ ਜੀਪੀਐਸ ਫਿੱਟ ਕੀਤਾ ਜਾਵੇਗਾ ਤਾਂ ਕਿ ਉਹਨਾਂ ਦੀ ਐਕਟੀਵਿਟੀ ਦਾ ਪਤਾ ਲੱਗ ਸਕੇ। ਪਰ ਹਾਲੇ ਇਸ ਮਾਮਲੇ ਦੇ ਵਿੱਚ ਅਦਾਲਤ ਤੋਂ ਮਨਜ਼ੂਰੀ ਲੈਣੀ ਬਾਕੀ ਆ। ਪਰ ਕੀ ਅਦਾਲਤ ਇਸ ਮਾਮਲੇ ਦੇ ਵਿੱਚ ਮਨਜ਼ੂਰੀ ਦੇਵੇਗੀ ਜਾਂ ਇਹ ਕਿੰਨਾ ਕੁ ਕਾਰਗਰ ਸਾਬਤ ਹੋਵੇਗਾ ਕਿਸੇ ਨਸ਼ਾ ਤਸਕਰ ਦੇ, ਕਿਸੇ ਵਿਅਕਤੀ ਦੇ ਜੀਪੀਐਸ ਫਿੱਟ ਕਰਨਾ? ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਕਿ ਨਸ਼ਾ ਤਸਕਰਾਂ ਦੇ ਜੀਪੀਐਸ ਫਿੱਟ ਕਰਨਾ ਕਿੰਨੀ ਕੁ ਕਾਰਗਰ ਸਕੀਮ ਸਿੱਧ ਹੋਵੇਗੀ ਜਾਂ ਫਿਰ ਇਹ ਇੱਕ ਛੋਛਾ ਹੀ ਆ।
ਹਾਲੀ ਸਰ, ਜਿਹੜਾ ਜੀਪੀਐਸ ਸਿਸਟਮ ਲਾਉਣ ਦੀ ਗੱਲ ਕੀਤੀ ਹੈ ਨਸ਼ਾ ਤਸਕਰਾਂ ਦੇ ਉੱਪਰ, ਇਹ ਜਿਹੜਾ ਵੈਸੇ ਤਾਂ ਇੰਟਰਨੈਸ਼ਨਲੀ ਪਹਿਲਾਂ ਐਕਟ ਦੇ ਵਿੱਚ ਹੀ ਹੈਗਾ ਕਿ ਉਹਨਾਂ ਦੀ ਮਤਲਬ ਜਿਹੜੀ ਵਾਚ ਓਵਰ ਕਰਨਾ ਹੈਗਾ, ਸਰਕਾਰ ਕੋਲੇ ਪ੍ਰੋਵੀਜ਼ਨ ਹੈਗਾ ਕਰਨ ਦਾ। ਪਰ ਇਹਦੇ 'ਚ ਨਾ ਫਰਕ ਬੜਾ ਵੱਖਰਾ ਹੈਗਾ ਕਿ ਜਿਹੜੇ ਬੰਦਿਆਂ ਤੇ ਕੇਸ ਚੱਲਦੇ ਆ, ਜਿਹੜੇ ਜ਼ਮਾਨਤ ਤੇ ਆਏ ਹੈਗੇ ਆ, ਉਹਨਾਂ ਤੇ ਜੀਪੀਐਸ ਲਾਉਣ ਨਾਲ ਕੀ ਹੋਊਗਾ? ਆਮ ਤੌਰ ਤੇ ਸਰਕਾਰ ਪਹਿਲਾਂ ਉਹਦੀ ਜ਼ਮਾਨਤ ਲੈਂਦੀ ਹੈਗੀ ਹੈ ਔਰ ਬੇਲ ਜੰਪ ਕਰ ਜਾਂਦੀ ਹੈ, ਬੰਦੇ ਨਹੀਂ ਆਉਂਦੇ ਹੈਗੇ, ਜਾਂ ਉਹਦੀਆਂ ਗਤੀਵਿਧੀਆਂ ਤੇ ਵੀ ਜਿਹੜੀ ਤੁਸੀਂ ਨਿਗਾਹ ਰੱਖਣੀ ਹੈਗੀ ਹੈ। ਇਹ ਇਸ਼ੂ ਹੁਣ ਤੱਕ ਨਹੀਂ ਇੱਥੇ ਉੱਠਿਆ ਹੈਗਾ ਕਿ ਜਿਹੜੇ ਤਸਕਰ ਆ ਉਹ ਭੱਜ ਜਾਂਦੇ ਆ ਜਾਂ ਲੱਭਦੇ ਨਹੀਂ ਹੈਗੇ ਜਾਂ ਉਹਨਾਂ ਦੀਆਂ ਗਤੀਵਿਧੀਆਂ ਬਾਰੇ ਪਤਾ ਨਹੀਂ ਹੈਗਾ। ਜਿਹੜੇ ਨਸ਼ਾ ਤਸਕਰ ਆ ਉਹ ਆਪਦੀ ਮਤਲਬ ਜਿਹੜੀ ਕੰਮ ਆ ਉਹਦੇ ਬਾਰੇ ਬਹੁਤ ਕਲੀਅਰ ਤੇ ਕਮਿਟਡ ਹੈਗੇ ਆ।
ਉਹ ਮਰਨ ਦੀ ਹੱਦ ਤੱਕ ਮਤਲਬ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ। ਮਤਲਬ ਜਿਹੜਾ ਤਸਕਰ ਹੈਗਾ, ਉਹ 70 ਕਿਲੋ ਹੈਰੋਇਨ ਲੈ ਕੇ ਟਰੈਵਲ ਕਰ ਰਿਹਾ ਤੇ ਪਤਾ ਉਹ ਮੌਤ ਨਾਲ ਖੇਡ ਰਿਹਾ ਹੈਗਾ। ਇਸ ਦੇ ਬਾਵਜੂਦ ਮਤਲਬ ਜਿਹੜਾ ਹੈਗਾ ਉਹ ਨਸ਼ਾ ਤਸਕਰੀ ਚੋਂ ਬਾਹਰ ਨਹੀਂ ਆ ਰਿਹਾ। ਹਿੰਦੁਸਤਾਨ ਦੇ ਵਿੱਚ ਨਸ਼ਾ ਤਸਕਰੀ ਦਾ ਇੱਕ ਲਾਅ ਇਹੋ ਜਿਹਾ ਹੈਗਾ ਜਿਹ 'ਚ ਮੌਤ ਦਾ ਪ੍ਰੋਵੀਜ਼ਨ ਵੀ ਹੈਗਾ, ਸਭ ਤੋਂ ਵੱਧ ਫਾਈਨ ਹੈਗਾ, ਇਹਦੇ 'ਚ ਪ੍ਰੋਪਰਟੀ ਅਟੈਚ ਹੋ ਸਕਦੀ ਆ ਤੇ ਇਹਦੇ 'ਚ ਇਹ ਸਪੈਸ਼ਲ ਲਾਅ ਤੇ ਸਖਤ ਕਾਨੂੰਨ ਹੈ ਇਹਦੇ 'ਚ। ਮਤਲਬ ਇਹਦੇ ਜਿਹੜਾ ਜੀਪੀਐਸ ਸਿਸਟਮ ਹੈਗਾ, ਮੈਨੂੰ ਐਂ ਲੱਗਦਾ ਵੀ ਸਰਕਾਰ ਦਾ ਇਹ ਕੰਮ ਜਿਹੜਾ ਹੈਗਾ, ਇਹਨੂੰ ਮਤਲਬ ਇੱਕ ਆਧੁਨਿਕ ਕੰਮ ਤਾਂ ਕਿਹਾ ਜਾ ਸਕਦਾ ਹੈਗਾ ਕਿ ਉਹ ਤਸਕਰਾਂ ਤੇ ਨਿਗਰਾਨੀ ਰੱਖਣਗੇ। ਇੱਕ ਤਾਂ ਕਿ ਜਿੰਨੀ ਵੱਡੀ ਪੱਧਰ ਤੇ ਤਸਕਰ ਪੰਜਾਬ ਦੇ ਵਿੱਚ ਹੈ, ਉਹਨਾਂ ਤੇ ਇਹ ਕਿਸ ਤਰ੍ਹਾਂ ਲਾਗੂ ਹੋਊਗਾ, ਇਹਦੇ ਲਈ ਕੀ ਹੋਮਵਰਕ ਹੈਗਾ, ਕਿਉਂਕਿ ਹਿੰਦੁਸਤਾਨ 'ਚ ਪਹਿਲਾਂ ਇਸ ਤਰ੍ਹਾਂ ਦਾ ਕੋਈ ਤਜਰਬਾ ਹੋਇਆ ਨਹੀਂ ਹੈਗਾ। ਇੱਕ ਇਹ ਵੀ ਕਿ ਇਸ ਤਰ੍ਹਾਂ ਦੀ ਕੋਈ ਕੀ ਰਿਪੋਰਟ ਹੈਗੀ ਜਿਹਦੇ 'ਚ ਇਹ ਲੱਗਿਆ ਹੋਇਆ ਵੀ ਜਿਹੜੇ ਤਸਕਰ ਸੀ ਉਹ ਭੱਜ ਗਏ ਹੈਗੇ ਆ। ਤਸਕਰ ਆ ਜਿਹੜਾ ਉਹ ਹਮੇਸ਼ਾ ਸੰਪਰਕ 'ਚ ਹੀ ਰਹਿੰਦਾ ਹੈਗਾ, ਕਿਉਂਕਿ ਉਹ ਇੱਕ ਤਰ੍ਹਾਂ ਨਾਲ ਜਿਹੜਾ ਹੈਗਾ ਤੁਰ ਕੇ ਤਸਕਰੀ ਕਰਨ ਵਾਲੇ ਬੰਦੇ ਹੈਗੇ, ਡੋਰ ਟੂ ਡੋਰ ਕਰਨ ਵਾਲੇ ਹੈਗੇ ਆ, ਉਹ ਆਮ ਤੌਰ ਤੇ ਸੰਪਰਕ ਦੇ ਵਿੱਚ ਤਾਂ ਹੁੰਦੇ ਹੀ ਹੈਗੇ ਆ। ਲੋਕਾਂ ਦਾ ਰੌਲਾ ਇਹ ਹੈਗਾ ਕਿ ਪੁਲਿਸ ਨੂੰ ਪਤਾ ਹੋਣ ਦੇ ਬਾਵਜੂਦ ਤਸਕਰਾਂ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ। ਵੀ ਕੀ ਜੀਪੀਐਸ ਨਾਲ ਉਹਨਾਂ ਦੀ ਸਰਗਰਮੀਆਂ ਤੇ ਨਿਗਾਹ ਰਹਿ ਸਕਦੀ ਹੈ? ਮੇਰਾ ਤਾਂ ਇਹ ਤਾਂ ਪੋਸੀਬਲ ਨਹੀਂ ਹੈਗਾ। ਉਹਦੀ ਮੂਵਮੈਂਟ ਤੇ ਹੋ ਸਕਦਾ ਕਿ ਉਹ ਅੱਜ Faridkot ਆ ਜਾਂ ਅੱਜ ਦੇਸ਼ ਚੋਂ ਬਾਹਰ ਜਾ ਰਿਹਾ ਹੈਗਾ ਜਾਂ ਬਾਈ ਏਅਰ ਟਰੈਵਲ ਨਹੀਂ ਕਰ ਸਕਦਾ, ਇਹੋ ਜਿਹੀਆਂ ਗੱਲਾਂ ਤਾਂ ਪੋਸੀਬਲ ਹੈ, ਪਰ ਉਹਦੀਆਂ ਸਰਗਰਮੀਆਂ ਤੇ ਕਿੰਨਾ ਕੁ ਮਤਲਬ ਜਿਹੜਾ ਇਹ ਅਸਰਅੰਦਾਜ਼ ਹੋਊਗਾ, ਇਹ ਹਜੇ ਵੇਖਣ ਵਾਲੀ ਗੱਲ ਹੈਗੀ ਹੈ। ਦੂਜਾ, ਜਿੰਨਾ ਵੱਡਾ ਬਜਟ ਹੈਗਾ, ਉਹਨੂੰ ਕਿਸ ਤਰ੍ਹਾਂ ਮਤਲਬ ਇਹ ਨਜਿੱਠਿਆ ਜਾਊਗਾ। ਤੀਜਾ ਇਹ ਗੱਲ ਹੈਗਾ ਕਿ ਜਿਹੜਾ ਇਹ ਜੀਪੀਐਸ ਸੁਰੱਖਿਅਤ ਕਿੰਨਾ ਕੁ ਹੋਊਗਾ। ਜਿਹੜੇ ਐਡਾ ਵੱਡਾ ਕਾਨੂੰਨ ਤੋੜ ਸਕਦੇ ਉਹਨਾਂ ਲਈ ਜੀਪੀਐਸ ਤੋੜਨਾ ਵੀ ਕੋਈ ਐਡੀ ਗੱਲ ਨਹੀਂ ਹੈਗੀ। ਮਤਲਬ ਜੀਪੀਐਸ ਨੂੰ ਤੋੜਨਾ ਕੋਈ ਬਹੁਤ ਵੱਡਾ ਅਫੈਂਸ ਨਹੀਂ ਹੋਊਗਾ, ਕਿਉਂਕਿ ਜੇ ਬੰਦੇ ਨੇ ਅਪਰਾਧ ਕਰਨਾ ਹੈਗਾ ਤਾਂ ਤੋੜ ਦੂਗਾ, ਉਹਦੇ ਹੋਰ ਹਜ਼ਾਰ ਬਹਾਨੇ ਵੀ ਹੈਗੇ ਟੁੱਟਣ ਦੇ। ਜ਼ਰੂਰੀ ਤਾਂ ਨਹੀਂ ਬੰਦੇ ਨੇ ਤੋੜਿਆ ਹੈਗਾ, ਉਹ ਮੇਰਾ ਐਕਸੀਡੈਂਟ ਹੋ ਗਿਆ ਜੀ, ਮੇਰਾ ਕਿਸੇ ਨੇ ਤੋੜਤਾ ਜੀ, ਇਸ ਤਰ੍ਹਾਂ ਦਾ ਮਤਲਬ ਇਹ ਸਮੱਸਿਆ ਵੀ ਆਉਣਗੀ ਇਹਦੇ ਵਿੱਚ।
ਫਿਲਹਾਲ ਇਹਨੂੰ ਛੋਛਾ ਹੀ ਕਿਹਾ ਜਾ ਸਕਦਾ?
ਸ਼ੋਸ਼ੇ ਤੋਂ ਵੱਧ ਇਹ ਕਿਹਾ ਜਾ ਸਕਦਾ ਵੀ ਹਜੇ ਹੋਰ ਬਹੁਤ ਕੁਝ ਕਰਨ ਵਾਲਾ ਹੈਗਾ। ਮਤਲਬ ਜੇ ਤਸਕਰੀ ਤੇ ਕਾਬੂ ਪਾਉਣਾ ਹੈਗਾ ਤਾਂ ਰੀਹੈਬ ਕਰਨਾ ਪਊਗਾ, ਰੁਜ਼ਗਾਰ ਦੇਣਾ ਪਊਗਾ, ਡਾਕਟਰਸ ਲੈ ਕੇ ਆਉਣੇ ਪੈਣਗੇ, ਇੱਕ ਮਤਲਬ ਚੇਤਨਤਾ ਲੈ ਕੇ ਆਉਣੀ ਪਊਗੀ। ਇਹ ਮਤਲਬ ਜਿਹੜਾ ਇਹ ਹੈਗਾ ਕਿ ਵੀ ਨਸ਼ਾ ਵੀ ਆਈ ਜਾਵੇ, ਨਸ਼ੇੜੀ ਵੀ ਆਈ ਜਾਣ, ਤਸਕਰ ਵੀ ਆਈ ਜਾਵੇ ਤੇ ਜੀਪੀਐਸ ਸਿਸਟਮ ਵੀ ਆਈ ਜਾਵੇ, ਇਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਨਸ਼ੇ ਦਾ ਲੱਕ ਤੋੜਨ ਲਈ ਮਤਲਬ ਜੀਪੀਐਸ ਨਾਲੋਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਖੁਸ਼ਹਾਲੀ, ਇੱਕ ਜਿਹੜੀ ਨੈਗੇਟਿਵਿਟੀ ਛਾਈ ਹੋਈ ਹੈ, ਉਸ ਤੋਂ ਬਾਹਰ ਲੈ ਕੇ ਆਉਣਾ, ਕਾਨੂੰਨ ਦਾ ਰਾਜ ਹੋਵੇ, ਪ੍ਰੋਪਰ ਹੋਵੇ ਸਭ ਕੁਛ। ਇਕੱਲੇ ਜੀਪੀਐਸ ਸਿਸਟਮ ਨਾਲ ਜੇ ਤੁਸੀਂ ਨਸ਼ਾ ਤਸਕਰੀ ਰੋਕਣ ਦਾ ਕੋਈ ਦਾਅਵਾ ਕਰਦਾ ਤਾਂ ਇਹਨੂੰ ਆਪਾਂ ਛੋਛਾ ਹੀ ਕਹਿ ਸਕਦੇ ਹਾਂ। ਕਾਨੂੰਨ ਦਾ ਰਾਜ ਹੋਵੇ।